ਬੜੀ ਬੜੀਆਂ ਪਾਰਟੀਆਂ ਦੇ ਮੈਨੀਫੈਸਟੋਆਂ ਚੋਂ ਨਫ਼ਰਤ ਧਰਮ ਨੂੰ ਪੜਕਾਉਣਾ ਲੜਾਉਣਾ ਇਹ ਲਫ਼ਜ਼ ਡਿਲੀਟ ਕਰਾ ਕੇ ਉੱਥੇ ਹੈਲਥ ਬਿਜਲੀ ਐਜੂਕੇਸ਼ਨ ਉਹ ਐਡ ਕਰਾਉਣ ਵਾਲੇ ਜਨਾਬ ਅਰਵਿੰਦ ਕੇਜਰੀਵਾਲ ਸਾਹਿਬ ਮੈਂ ਸਵਾਗਤ ਕਰਦਾ ਹਾਂ ਸਾਰਿਆਂ ਦਾ ਨਮਸਕਾਰ ਸਤਿ ਸ੍ਰੀ ਅਕਾਲ ਵੈਗਰੂ ਜੀ ਦਾ ਖਾਲਸਾ ਲਾਈਫਰ ਜੀ ਕੀ ਫਤ ਹੈ ਬੜਾ ਵੱਡਾ ਦਿਨ ਹੈ ਗੁਰਦਾਸ ਮਾਨ ਸਾਹਿਬ ਦੀਆਂ ਲਾਈਨਾਂ ਨੇ ਬਾਕੀ ਦੇ ਕੰਮ ਬਾਅਦ ਪਹਿਲਾਂ ਸਿਹਤ ਜ਼ਰੂਰੀ ਹੈ ਸੋ ਸਿਹਤ ਦੀ ਗੱਲ ਜਦੋਂ ਚੱਲਦੀ ਹੈ ਤਾਂ ਇਲਾਜ ਆਉਂਦਾ ਉੱਤੇ ਜਦੋਂ ਇਲਾਜ ਦੀ ਗੱਲ ਚੱਲਦੀ ਹੈ ਤਾਂ ਪੈਸਾ ਆਉਂਦਾ ਉੱਤੇ ਜੇ ਪੈਸੇ ਦੀ ਗੱਲ ਚੱਲਦੀ ਹੈ ਫਿਰ ਇਹ ਦੇਖਿਆ ਜਾਂਦਾ ਆਪਾਂ ਇਹ ਇਲਾਜ ਕਰਾਉਣ ਦੇ ਕਾਬਿਲ ਹੈਗੇ ਆ ਜਾਂ ਨਹੀਂ ਸਾਰੇ ਘਰ ਬਹੁਤ ਸਾਰੇ ਇਸ ਵਕਤ ਪੰਜਾਬ ਦੇ ਵਿੱਚ ਕੈਮਰੇ ਚੱਲ ਰਹੇ ਨੇ ਮੈਨੂੰ ਸੁਣ ਵੀ ਰਹੇ ਹੋਣਗੇ ਤੇ ਦੇਖ ਵੀ ਰਹੇ ਹੋਣਗੇ ਬਹੁਤ ਸਾਰੇ ਹੈ ਜੀ ਬਜ਼ੁਰਗ ਬਹੁਤ ਸਾਰੇ ਘਰਾਂ ਚ ਲੋਕ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ ਮੈਨੂੰ ਪਰਮਾਤਮਾ ਤੇ ਛੱਡ ਦਿਓ ਜਿਸ ਦਿਨ ਸਵਾਸ ਪੂਰੇ ਹੋਗੇ ਦਾਗ ਲਾ ਦਿਓ ਜੇ ਇਲਾਜ ਕਰਾਉਣ ਦੇ ਚੱਕਰਾਂ ਚ ਪੈ ਗਏ ਜਿੰਨੀ ਕ ਹੈਗੀ ਐ ਜ਼ਮੀਨ ਵਿਕ ਜੂਗੀ ਜੇ ਜਿੰਨੀ ਕ ਪ੍ਰਾਪਰਟੀ ਐ ਵਿਕ ਜੂਗੀ ਲਾਜ ਨਾ ਕਰਾਓ ਛੱਡ ਦੋ ਮੈਨੂੰ ਕੁਦਰਤ ਤੇ ਛੱਡ ਦੋ ਲੋਕਾਂ ਨੇ ਹੱਥ ਖੜੇ ਕਰ ਦਿੱਤੇ ਜ਼ਿੰਦਗੀ ਨੂੰ ਬਿਕੋਜ਼ ਪ੍ਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਮਤਲਬ ਪੀਪਲ ਜਸਟ ਗਿਵ ਅਪ ਕਿ ਸਾਡੇ ਤਾਂ ਹੱਥ ਖੜੇ ਨੇ ਜੀ ਇੰਨੀ ਕੀ ਜ਼ਿੰਦਗੀ ਹੁੰਦੀ ਐ ਬਸ ਸਾਡੇ ਪਿੰਡ ਮੈਂ ਹੈਰਾਨ ਹੋਇਆ ਕੇਜਰੀਵਾਲ ਸਾਹਿਬ ਸਾਡੇ ਪਿੰਡ ਇੱਕ ਬੰਦੇ ਦੀ ਡੈਥ ਹੋਈ ਤੇ ਪਿੰਡ ਚ ਲੱਡੂ ਵੰਡੇ ਗਏ ਮਤਲਬ ਇਹ ਉਹ ਤਾਂ ਬਹੁਤ ਬਜ਼ੁਰਗ ਕੋਈ 90 ਸਾਲ ਦਾ 95 ਸਾਲ ਦਾ 100 ਸਾਲ ਦਾ ਹੋ ਕੇ ਮਰ ਜੇ ਤਾਂ ਲੱਡੂ ਵੰਡੇ ਮੈਂ ਕਿਹਾ ਯਾਰ ਇਹ ਤਾਂ ਬੰਦਾ ਹੀ 55 56 ਸਾਲ ਦਾ ਸੀਗਾ ਲੱਡੂ ਵੰਡ ਤੇ ਕਹਿੰਦੇ ਅੱਜ ਕੱਲ ਜ਼ਿੰਦਗੀ ਇੰਨੀ ਕੀ ਐ ਸਰ ਆਪਣੇ ਪੋਤੇ ਦਾ ਮੂੰਹ ਦੇਖ ਗਿਆ ਬਹੁਤ ਮੈਨੂੰ ਇਹ ਨਾ ਦੁੱਖ ਹੋਇਆ ਉਦੋਂ ਮੈਂ ਵੀ ਨਹੀਂ ਸੀ ਉਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਮੈਂ ਕਹਿੰਿਆ ਯਾਰ ਪੀਪਲ ਜਸਟ ਗਿਵ ਅਪ ਕਿ ਅਸੀਂ ਸਰੈਂਡਰ ਕਰਤਾ ਲਾਈਫ ਕੇ ਬਸ ਸਾਡੇ ਤਾਂ 55-56 ਸਾਲ ਹੀ ਹੈ ਬਸ ਵੱਡੇ ਬੰਦੇ ਜਾਂਦੇ ਹੁੰਦੇ ਜਿਆਦਾ ਤਾਂ ਸਾਡੇ ਤਾਂ ਇੰਨੀ ਕੀ ਹੁੰਦੀ ਸਾਡੇ ਕੋਲ ਆਜ ਕੇ ਪਾਸ ਤੇ ਪੈਸੇ ਨਹੀਂ ਕਰਕ ਜਾਈ ਕਿ ਤੇਰਾ ਫਿਰ ਮੈਂ ਉਹਦੇ ਸੋਚਿਆ ਮੈਂ ਕਿਹਾ ਰੱਬਾ ਜੀ ਕਿਤੇ ਕੋਈ ਮੌਕਾ ਦੇ ਤਾਂ ਨਾ ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ ਇਦੋਂ ਵੱਡਾ ਕੋਈ ਪੁੰਨੀ ਹੈ ਨਹੀਂ ਜੀ ਇਦੋਂ ਵੱਡਾ ਕੋਈ ਖੰਡ ਪਾਠ ਹੈ ਨਹੀਂ ਜੀ ਇਦੋਂ ਵੱਡਾ ਕੋਈ ਹਵਨ ਹੈ ਨਹੀਂ ਜੀ ਜੇ ਤੁਸੀਂ ਕਿਸੇ ਦੀ ਜ਼ਿੰਦਗੀ ਚ ਵਾਧਾ ਕਰਦੇ ਅੱਜ ਅਸੀਂ ਉਹ ਕਰਨ ਲੱਗੇ 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਲਈ ਹੈ ਆਓ ਪਰਮਾਤਮਾ ਨਾ ਕਰੇ ਕਿ ਆਉਣਾ ਪਵੇ ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ ਇਲਾਜ ਕਰਾਓ ਬਾਅਦ ਦੇਖਾਂਗੇ ਪੈਸੇ ਦੇ ਹਿਸਾਬ ਤਾ ਬਾਅਦ ਦੇਖਾਂਗੇ ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ ਪਹਿਲਾਂ ਪੈਸੇ ਦੇਖੇ ਜਾਂਦੇ ਨੇ ਫਿਰ ਇਲਾਜ ਹੁੰਦਾ ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ ਹੈ ਪਹਿਲਾਂ ਜੇਬ ਦੇਖੋਗੇ ਫਿਰ ਉਹਦੇ ਥੱਲੇ ਵਾਲੇ ਪਾਸੇ ਦੇਖੋ ਪਹਿਲਾਂ ਦਿਲ ਦੇਖੋ ਜੇਬ ਬਾਅਦ ਦੇਖ ਲਾਂਗੇ ਯਾਰ ਜੇਬ ਦਾ ਕੰਮ ਸਰਕਾਰ ਦਾ ਹੈ ਜੇਬ ਸਰਕਾਰ ਬਣ ਜੂਗੀ ਤੁਹਾਡੀ ਕੋਈ ਗੱਲ ਨਹੀਂ ਪਰ ਦਿਲ ਤਾਂ ਠੀਕ ਕਰੋ ਪਹਿਲਾਂ ਤੁਸੀਂ ਕਰਕੇ ਅੱਜ ਦਾ ਦਿਨ ਬਹੁਤ ਵੱਡਾ ਹੈ ਕਿ ਡਾਕਟਰ ਸਾਹਿਬ ਨੂੰ ਮੈਂ ਮંત્રી ਸਾਹਿਬ ਨੂੰ ਵਧਾਈ ਦੇਣਾ ਚਾਹੁੰਨ। ਬੜਾ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਪਰਦੇ ਦੇ ਪਿੱਛੇ ਵੀ ਬਹੁਤ ਸਾਰੇ ਸਾਡੇ ਦੋਸਤ ਮਿੱਤਰ ਬੈਠੇ ਹਨ। ਜਿਹੜੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਕਿ ਕਿਵੇਂ ਹੋ ਸਕਦਾ ਹੈ? ਬਜਟ ਕਿੱਥੋਂ ਆਊਗਾ? ਕੀ ਕਰਨਾ ਹੈ? ਕਿੰਨੇ ਕ ਤੱਕ ਕੀ ਹੋਊਗਾ? ਪਹਿਲਾਂ ਤਾਂ ਨੀਲੇ ਪੀਲੇ ਕਾਰਡਾਂ 'ਚ ਹੀ ਫਸੇ ਰਹੇ ਨਾ ਆਪਾਂ। ਅੱਜ ਕਈ ਕੋਈ ਨੀਲਾ ਪੀਲਾ ਕਾਰਡ ਨਹੀਂ। ਸਿੱਧੇ ਹੀ ਜੋ ਪੰਜਾਬ ਦਾ ਵਾਸੀ ਹੈ। ਉਦਾਂ ਲਾਜ ਹੋ ਗਈ ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦਿਖਾਜੂਗਾ ਕੱਲਾ ਵੋਟਰ ਕਾਰਡ ਆਧਾਰ ਕਾਰਡ ਦਿਖਾਜੂਗਾ ਬਸ ਦੈਟਸ ਇਟ ਸੋ ਮੈਨੂੰ ਬੜਾ ਚੰਗਾ ਲੱਗ ਰਿਹਾ ਕਿ ਮੈਂ ਕੋਈ ਪੁਰਾਣੇ ਜਨਮ ਚ ਪੁੰਨ ਨਹੀਂ ਕੀਤੇ ਹੋਣੇ ਕਿ ਇਹ ਕੰਮ ਜਿਹੜਾ ਉਹ ਜਿਸ ਵੇਲੇ ਮੈਂ ਮੁੱਖ ਮੰਤਰੀ ਆ ਪੰਜਾਬ ਦਾ ਤਾਂ ਉਸ ਵੇਲੇ ਕੰਮ ਹੋ ਰਿਹਾ ਹੈ ਪੁਰਾਣੇ ਜਨਮਾਂ ਦੇ ਕੋਈ ਕਿਤੇ ਹੋਣੇ ਕੋਈ ਕੀੜਿਆਂ ਨੂੰ ਚੌਰ-ਚੂੜ ਪਾਤੇ ਹੋਣੇ ਕਿਤੇ ਕਿਸੇ ਗਾਂ ਨੂੰ ਪੇੜਾ ਦੇਤਾ ਹੋਣਾ ਹੈਨਾ ਤਾਂ ਫਿਰ ਦੇਤੇ ਨਹੀਂ ਤਾਂ ਇੱਥੇ ਕੌਣ ਪੁੱਜਦਾ ਜੀ ਦੁਨੀਆ ਆਉਂਦੀ ਹੈ ਤੇ ਦੁਨੀਆ ਜਾਂਦੀ ਹੈ ਸਿਕੰਦਰ ਜਦੋਂ ਦੁਨੀਆ ਤੋਂ ਗਿਆ ਦੁਨੀਆ ਜਿੱਤੀ ਸਾਢੇ 17 ਸਾਲ ਦਾ ਦੁਨੀਆ ਜਿੱਤਣ ਲੱਗਿਆ ਸੀਗਾ ਸਿਕੰਦਰ ਜੋ ਜੀਤਾ وہی ਸਿਕੰਦਰ ਐ ਕਹਿਣ ਲੱਗੇ ਸੀ ਮਲ ਜਿੱਤ ਦਾ ਨਾਂ ਹੀ ਸਿਕੰਦਰ ਹੋ ਗਿਆ ਸੀ 32 ਸਾਲ ਦੀ ਉਮਰ ਚ ਮਲੇਰੀਆ ਨਾਲ ਮਰ ਗਿਆ ਸੀ ਉਹ ਜਿੱਤੀ ਗਿਆ ਜਿੱਤੀ ਗਿਆ ਸਾਰਾ ਕੁਝ ਜਿੱਤੀ ਗਿਆ ਜਦੋਂ ਆਖਰੀ ਵੇਲੇ ਆਇਆ ਪਤਾ ਲੱਗਿਆ ਨੂੰ ਵੀ ਆਖਰੀ ਵੇਲੇ ਸਿਕੰਦਰ ਨੇ ਜਿਹੜੀ ਆਪਾਂ ਕੀ ਕਹਿੰਦੇ ਹਾਂ ਉਹਨੂੰ ਵਿਲ ਕਹਿੰਦੇ ਆੰਬੀ ਆਖਰੀ ਇੱਛਾ ਲਾ ਲੋ ਜੋ ਵੀ ਲਿਖ ਕੇ ਜਾਂਦੇ ਆ ਵੀ ਆਪਾਂ ਤਾਂ ਇਹ ਆਹੀ ਲਿਖ ਕੇ ਜਾਂਨੇ ਆ ਆਹ ਦੁਕਾਨ ਵੱਡੇ ਮੁੰਡਿਆਂ ਨੂੰ ਮਿਲ ਜੇ ਹਾਂ ਛੋਟੇ ਨੂੰ ਮਿਲ ਜੇ ਹੈਨਾ ਆਪ ਆਪਣੇ ਕੋਲ ਤਾਂ ਆਹੀ ਕੁਝ ਹੁੰਦਾ ਹੋਰ ਤੇ ਸਿਕੰਦਰ ਨੇ ਲਿਖਿਆ ਕਹਿੰਦਾ ਵੀ ਜਿਹੜੇ ਜਦੋਂ ਮੈਂ ਮਰ ਗਿਆ ਤਦ ਮੇਰੇ ਰਾਜ ਦੇ ਸਭ ਤੋਂ ਵੱਡੇ ਜਿਹੜੇ ਚਾਰ ਵੈਦ ਨੇ ਮਤਲਬ ਡਾਕਟਰ ਉਸ ਵੇਲੇ ਡਾਕਟਰਸ ਨਹੀਂ ਸੀਗੇ ਉਸ ਵੇਲੇ ਵੈਦ ਸੀ ਚਾਰ ਮੋਸਟ ਫੇਮਸ ਵੈਦ ਜਿਹੜੇ ਨੇ ਉਹ ਮੇਰਾ ਜਨਾਜ਼ਾ ਉਠਾ ਕੇ ਤੁਰਨਗੇ ਇਹਦੇ ਨਾਲ ਕੀ ਪਤਾ ਲੱਗੂਗਾ ਇਹਦੇ ਨਾਲ ਕਹਿੰਦਾ ਜਨਤਾ ਨੂੰ ਇਹ ਪਤਾ ਲੱਗੂਗਾ ਕਿ ਯਾਰ ਇਹਦੇ ਕੋਲੇ ਆ ਚਾਰ ਵੀ ਸੀ ਇਹ ਵੀ ਨਹੀਂ ਬਚਾ ਸਕੇ ਇਹਦਾ ਮਤਲਬ ਫੇਰ ਕਹਿੰਦਾ ਜਦੋਂ ਜਨਾਜ਼ਾ ਜਾਊਗਾ ਕਬਰਿਸਤਾਨ ਤੱਕ ਦੌਲਤ ਬਿਛਾ ਦਿਓ ਥੱਲੇ ਸੌਰੀ ਸਿੱਕਿਆਂ ਦੇ ਉੱਤੋਂ ਦੀ ਤੁਰ ਕੇ ਜਾਣ ਲੋਕ ਚਾਂਦੀ ਦੇ ਸੋਨੇ ਦੇ ਸਿੱਕਿਆਂ ਦੇ ਤ ਇਹਦੇ ਨੇ ਕੀ ਪਤਾ ਲੱਗੋਆ ਕਿ ਯਾਰ ਇਹਦੇ ਕੋਲੇ ਇੰਨੇ ਪੈਸੇ ਸੀ ਇੰਨੇ ਸਿੱਕੇ ਸੀ ਇਹ ਵੀ ਨਹੀਂ ਬਿਚਾ ਸਕਿਆ ਤਾਂ ਮਤਲਬ ਇਹਨੂੰ ਤੇ ਤੀਜਾ ਸੀਗਾ ਕਹਿੰਦਾ ਮੇਰੇ ਦੋਨੇ ਹੱਥ ਜਨਾਜ਼ੇ ਚੋਂ ਬਾਹਰ ਕੱਢ ਦਿਓ ਥੈਂਕ ਯੂ ਕਹਿੰਦੇ ਇਹਦਾ ਕੀ ਫਾਇਦਾ ਹੋਊਗਾ ਇਹ ਦਿਨ ਆਏ ਪਤਾ ਲੱਗੂਗਾ ਦੁਨੀਆ ਜਿੱਤਣ ਵਾਲਾ ਵੀ ਖਾਲੀ ਹੱਤ ਗਿਆ ਕੁਝ ਨਹੀਂ ਲੈ ਕੇ ਗਿਆ ਨਾਲ ਦੁਨੀਆ ਜਿੱਤ ਲਾਂਗੇ ਬੜਾ ਕੁਝ ਕਰਾਂਗੇ ਜਾਣਾ ਖਾਲੀ ਆਤੀ ਹੈ ਕਿਸੇ ਦੀ ਜਾਨ ਬਚਾਤੀਏ ਨਾ ਪੈਸਾ ਕਮ ਆਉਣਾ ਜੀ ਨਾ ਵੈਦ ਕਮ ਆਉਣੇ ਆ ਬਸ ਕਮ ਆਉਣਾ ਤਾਂ ਸੇਵਾ ਕਮ ਆਉਣੀ ਆ ਦੁਆਵਾਂ ਕਮ ਆਉਣੀ ਆ ਇਹ ਤੋਂ ਵੱਡੀ ਕੋਈ ਕੋਈ ਸੇਵਾ ਹੈ ਨਹੀਂ ਹੋਰ ਸੋ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਅੱਜ ਪੂਰੇ ਪੰਜਾਬੀਆਂ ਨੂੰ ਕਿ 10 ਲੱਖ ਰੁਪਏ ਦਾ ਹੈਲਥ ਕਾਰਡ ਬਸ ਹੈਲਥ ਕਾਰਡ ਦੈਟਸ ਇਟ ਕੋਈ ਹੋਰ ਫਾਰਮੈਲਿਟੀ ਨਹੀਂ ਕੋਈ ਫਾਰਮ ਨਹੀਂ ਭਰਨਾ ਕੋਈ ਕੁਝ ਨਹੀਂ ਕਰਨਾ